ਸੋ
ਵਾਹਿਗੁਰੂ।
ਆਪਣੀ ਦਸਤਾਰ ਦੀ ਸ਼ਾਨ ਤੇ ਬਹੁਤ ਸਾਰੇ ਸ਼ੇਰਾਂ ਨੇ ਕਵਿਤਾਵਾਂ ਲਿਖੀਆਂ ਹੈ, ਸ਼ੇਰੋ ਸ਼ਾਇਰੀ ਲਿਖੀ ਆ। ਸੋ ਮੈਂ ਉਹ ਬਾਅਦ ਵਿੱਚ ਮੈਂ ਦੱਸਾਂਗਾ। ਸੋ ਪਹਿਲਾਂ ਸਟੇਜ।
ਸੋ ਸਾਡੇ ਵਿੱਚ ਸੋਸ਼ਲ ਮੀਡੀਆ ਵਾਲੇ ਵੀਰ, ਸ਼ਾਨੇ ਪੰਜਾਬ ਚੈਨਲ ਵਾਲੇ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਸੋ ਜਿੰਨੇ ਵੀ ਸਾਡੇ ਵਿੱਚ ਬੱਚੇ ਪਹੁੰਚੇ ਨੇ ਦਸਤਾਰਾਂ ਸਜਾਉਣ ਵਾਸਤੇ, ਉਹਨਾਂ ਬੱਚਿਆਂ ਨੂੰ ਬੇਨਤੀ ਹੈ ਕਿ ਕਿਸੇ ਵੀ ਬੱਚੇ ਨੇ ਕਾਹਲੀ ਨਹੀਂ ਕਰਨੀ। ਜਦੋਂ ਤੁਸੀਂ ਇੰਨੀ ਦੂਰ ਤੋਂ ਚੱਲ ਕੇ ਆਏ ਆ, ਫਿਰ ਤੁਸੀਂ ਇਸ ਪ੍ਰੋਗਰਾਮ ਨੂੰ ਅਟੈਂਡ ਜ਼ਰੂਰ ਕਰੋ। ਸਾਨੂੰ ਵੀ ਪਤਾ ਹੈ ਦੂਰੋਂ ਬੱਚੇ ਆਏ ਆ, ਪਰ ਇਹ ਮੁਕਾਬਲਾ ਵੀ ਐਦਾਂ ਦਾ ਹੈ ਨਹੀਂ ਕਿ ਇੱਕ ਘੰਟੇ ਵਿੱਚ ਅਸੀਂ ਸਮਾਪਤ ਕਰ ਦਈਏ। ਸੋ ਟਾਈਮ ਤਾਂ ਲੱਗਦਾ ਹੀ ਹੈ। ਲੰਗਰ ਵੀ ਤਿਆਰ ਹੈ, ਚਾਹ ਪਾਣੀ ਦਾ ਲੰਗਰ ਵੀ ਚੱਲ ਰਿਹਾ ਹੈ। ਸੋ ਸਾਰਿਆਂ ਨੇ ਇਸ ਪ੍ਰੋਗਰਾਮ ਨੂੰ ਇਸੇ ਤਰ੍ਹਾਂ ਚਾਰ ਚੰਨ ਲਾਉਣੇ ਆ। ਸੋ ਥੋੜ੍ਹੇ ਟਾਈਮ ਤੱਕ ਅਸੀਂ ਗੁਰੂ ਕਾ ਲੰਗਰ ਸ਼ੁਰੂ ਕਰਦੇ ਹਾਂ, ਵਿੱਚ ਥੋੜ੍ਹਾ ਟਾਈਮ ਬ੍ਰੇਕ ਲੈ ਕੇ ਸਾਰੇ ਲੰਗਰ ਛਕਿਓ, ਇਸੇ ਤਰ੍ਹਾਂ ਫਿਰ ਬੈਠ ਕੇ ਇਸ ਪ੍ਰੋਗਰਾਮ ਨੂੰ ਦੇਖਣਾ ਹੈ। ਸੋ ਸਾਡੇ ਵਿੱਚ ਹੋਰ ਵੀ ਬਹੁਤ ਮਹਾਨ ਸ਼ਖਸੀਅਤਾਂ ਨੇ ਆਉਣਾ ਹੈ ਅਜੇ। ਸੋ ਸ਼ਾਨੇ ਪੰਜਾਬ ਵਾਲੇ ਵੀਰ ਦਾ ਵੀ ਧੰਨਵਾਦ, ਉਹ ਵੀ ਲਾਈਵ ਕਰ ਰਹੇ ਆ। ਪ੍ਰੀਤ ਟੀਵੀ ਕੁਰਾਲੀ ਵਾਲੇ ਵੀਰ ਵੀ ਪਹੁੰਚੇ ਨੇ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਵੀਰਾਂ ਨੇ ਆਪਣੇ ਚੈਨਲ ਦੇ ਜ਼ਰੀਏ ਸਾਡੇ ਇਸ ਪ੍ਰੋਗਰਾਮ ਨੂੰ ਪੂਰੇ ਪੰਜਾਬ ਕਿਆ ਪੂਰੇ ਇੰਡੀਆ ਵਿੱਚ, ਬਾਹਰ ਦੇਸ਼ਾਂ ਵਿਦੇਸ਼ਾਂ ਤੱਕ, ਦੂਰ ਦੂਰ ਤੱਕ ਸਾਡੇ ਇਸ ਪ੍ਰੋਗਰਾਮ ਨੂੰ ਦਿਖਾ ਰਹੇ ਨੇ। ਸੋ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸੋ ਸਾਡੇ ਵਿੱਚ ਸਤਿਕਾਰਯੋਗ ਚਾਚਾ ਜੀ ਬਾਬਾ ਗੁਰਮੀਤ ਸਿੰਘ ਜੀ ਪਹੁੰਚੇ ਨੇ। ਸੋ ਉਹਨਾਂ ਨੂੰ ਬੇਨਤੀ ਹੈ ਕਿ ਦੋ ਕੁ ਮਿੰਟ ਸਟੇਜ ਤੇ ਆ ਕੇ ਇਸ ਪ੍ਰੋਗਰਾਮ ਬਾਰੇ ਆਪਣੇ ਵਿਚਾਰ ਪੇਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸਾਡੇ ਨਗਰ ਦੇ ਵਿੱਚ ਸਭ ਤੋਂ ਪਹਿਲਾਂ ਬਾਹਰੋਂ ਆਈ ਹੋਈ ਸੰਗਤ, ਜੋ ਬੱਚੇ ਮੁਕਾਬਲੇ ਦੇ ਵਿੱਚ ਆਏ ਹੁੰਦੇ ਮਾਂ-ਬਾਪ, ਬਹੁਤ ਹੀ ਸਤਿਕਾਰਯੋਗ ਇਲਾਕਾ ਨਿਵਾਸੀ, ਜਦ ਕਿ ਪੰਜਾਬ ਤੋਂ ਆਏ ਹੋਏ ਸਾਰੇ ਵੀਰ, ਸਾਡੇ ਆਪਣੇ ਨਗਰ ਦੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਰਫ ਇਸ ਪ੍ਰੋਗਰਾਮ ਤੇ ਬੋਲਾਂਗਾ। ਇਹ ਜੋ ਪ੍ਰੋਗਰਾਮ ਹੈ ਸਾਡਾ ਨਗਰ ਦਾ, ਇਹ ਸਾਰੇ ਨਗਰ ਦੇ ਵਿੱਚ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਆ, ਲੇਕਿਨ ਇੱਕ ਸਿਰਮੌਰ ਪ੍ਰੋਗਰਾਮ ਕਿਹਾ ਜਾ ਸਕਦਾ ਇਸ ਨੂੰ, ਕਿਉਂਕਿ ਚੰਗੀ ਸੋਚ ਚੰਗੀ ਸੋਚ ਦਾ ਨਤੀਜਾ ਇਹੋ ਹੈ ਜੋ ਚੱਲ ਰਿਹਾ ਹੈ। ਇੱਕ ਟੀਮ ਵਰਕ ਦੇ ਰੂਪ ਦੇ ਵਿੱਚ ਜੋ ਨੌਜਵਾਨ ਹਨ, ਇਹਨਾਂ ਨੇ ਇਸ ਪ੍ਰੋਗਰਾਮ ਨੂੰ ਕੇਂਦਰ ਬਿੰਦੂ ਬਣਾਇਆ ਹੋਇਆ, ਦਸਤਾਰ ਮੁਕਾਬਲੇ ਨੂੰ, ਤੇ ਇਸ ਦੀ ਦਿਸ਼ਾ, ਇਸ ਦੇ ਚਾਨਣ ਦੇ ਵਿੱਚ ਸਾਰਾ ਸਾਲ ਹੋਰ ਵੀ ਲੋਕ ਭਲਾਈ ਦੀਆਂ ਸੇਵਾਵਾਂ ਜਾਰੀ ਰਹਿੰਦੀਆਂ ਹਨ।
ਪਿੱਛੇ ਵੀ ਦੇਖ ਸਾਢੇ ਤਿੰਨ ਮਿੰਟ ਹੋ ਗਏ।
ਭਾਵੇਂ ਕੋਈ ਲੋੜਵੰਦ ਹੈ, ਭਾਵੇਂ ਕੋਈ ਆਫਤ ਹੈ, ਭਾਵੇਂ ਕੋਈ ਰਾਹ ਸਵਾਰਨਾ ਹੈ, ਭਾਵੇਂ ਕੋਈ ਸਹੂਲਤ ਦੀ ਕੋਈ ਚੀਜ਼ ਹੈ, ਇਸ ਪ੍ਰੋਗਰਾਮ ਦੇ ਵਿੱਚੋਂ ਹੀ ਇਹ ਪ੍ਰੋਗਰਾਮ ਨਿਕਲਦੇ ਹਨ। ਸੋ ਮੈਂ ਵਧਾਈ ਦਿੰਦਾ ਹਾਂ ਸਾਰੀ ਟੀਮ ਨੂੰ, ਜਿਹੜੇ ਨੌਜਵਾਨ ਬੜੇ ਸੁਚੱਜੇ ਢੰਗ ਨਾਲ, ਬੜੇ ਤਰੀਕੇ ਨਾਲ, ਬੜੇ ਸਲੀਕੇ ਨਾਲ ਇਸ ਪ੍ਰੋਗਰਾਮ ਨੂੰ ਤਰਤੀਬ ਦਿੰਦੇ ਹਨ। ਸੋ ਸਾਡੇ ਨਗਰ ਲਈ ਫਖਰ ਦੀ ਗੱਲ ਹੈ, ਕਿਉਂਕਿ ਤੁਸੀਂ ਦੇਖੋ, ਇੱਕ ਇਹੋ ਪ੍ਰੋਗਰਾਮ ਹੈ ਜਿਸ ਵਿੱਚ ਚਾਰ ਪੰਜ ਸਾਲ ਦੇ ਬੱਚੇ ਤੋਂ ਲੈ ਕੇ ਆਖਰੀ ਜੋ ਸਾਡੀ ਵਡੇਰੀ ਉਮਰ ਦੇ ਬਜ਼ੁਰਗ ਹਨ ਪਿੰਡ ਦੇ ਵਿੱਚ, ਉਹ ਇਸ ਪ੍ਰੋਗਰਾਮ ਦੇ ਵਿੱਚ ਬੜੇ ਚਾਅ ਦੇ ਨਾਲ, ਬੜੇ ਹੁਲਾਸ ਦੇ ਨਾਲ, ਬੜੀ ਸ਼ਿੱਦਤ ਦੇ ਨਾਲ ਸ਼ਾਮਲ ਹੋਏ ਹੋਏ ਹਨ ਅਤੇ ਉਹਨਾਂ ਨੂੰ ਬਿਲਕੁਲ ਜਾਣ ਦੀ ਕੋਈ ਪਰਵਾਹ ਨਹੀਂ ਵੀ ਵਾਪਸ ਅਸੀਂ ਘਰ ਜਾਣਾ। ਉਹ ਉਹ ਅਗਲੀ ਜੋ ਸਟੈਪ ਬਾਈ ਸਟੈਪ ਪ੍ਰੋਗਰਾਮ ਚੱਲਦਾ, ਉਹਨੂੰ ਦੇਖਣ ਲਈ ਉਤਾਵਲੇ ਹਨ। ਜਿੱਥੇ ਉਮਰ ਵਾਈਜ਼ ਦਸਤਾਰ ਮੁਕਾਬਲੇ ਚੱਲਦੇ ਹਨ, ਦੇਖੋ ਇਸ ਵਕਤ ਇਸੇ ਸਟੇਜ ਤੇ, ਇਸੇ ਗੁਰਦੁਆਰਾ ਸਾਹਿਬ ਦੀ ਜਗ੍ਹਾ ਤੇ ਨਿਰੰਤਰ ਤਿੰਨ ਚਾਰ ਪ੍ਰੋਗਰਾਮ ਚੱਲ ਰਹੇ ਹਨ। ਕਿਵੇਂ? ਦਸਤਾਰ ਮੁਕਾਬਲਿਆਂ ਦੇ ਨਾਲ ਨਾਲ ਹੁਣੇ ਹੁਣੇ ਛੋਟੇ ਛੋਟੇ ਬੱਚਿਆਂ ਨੂੰ, ਇਹਨੂੰ ਭਾਵੇਂ ਅਸੀਂ ਪ੍ਰਤਿਭਾ ਖੋਜ ਮੁਕਾਬਲਾ ਕਹਿ ਸਕਦੇ ਹਾਂ, ਉਹਨਾਂ ਨੂੰ ਸਟੇਜ ਤੇ ਸ਼ਬਦ ਬੋਲਣ ਦਾ, ਲੈਕਚਰ ਕਰਨ ਦਾ ਮੌਕਾ ਦਿੱਤਾ ਤੇ ਮੈਂ ਉਹਨਾਂ ਨੂੰ ਤਰੀਕੇ ਬਹੁਤ ਉਹਨਾਂ ਨਾਲ ਸੁਣ ਰਿਹਾ ਸੀ। ਬੜਾ ਸੁਰ ਦੇ ਵਿੱਚ ਛੋਟੀ ਛੋਟੀਆਂ ਬੱਚੀਆਂ ਨੇ ਆਪਣੇ ਸ਼ਬਦ ਗਾਇਨ ਕੀਤੇ। ਨੰਬਰ ਦੋ, ਨੰਬਰ ਤਿੰਨ ਤੇ ਚਾਹ ਪਾਣੀ ਦਾ ਲੰਗਰ ਬੜੇ ਤਰੀਕੇ ਦੇ ਨਾਲ ਬੜਾ ਸ਼ਾਂਤਮਈ ਚੱਲ ਰਿਹਾ ਹੈ। ਹੁਣੇ ਹੁਣੇ ਅਨਾਉਂਸ ਹੋਈ ਹੈ ਕਿ ਲੰਗਰ ਪਾਣੀ ਬ੍ਰੇਕ ਦੇ ਵਿੱਚ ਛਕਾਉਣਾ ਹੈ। ਇਹ ਵੀ ਇੱਕ ਸੁਚੱਜਾ ਤਰੀਕਾ ਹੈ। ਸੋ ਰਲਾ ਮਿਲਾ ਕੇ ਇੱਕ ਟੀਮ ਵਰਕ ਹੈ, ਨਗਰ ਦਾ ਸਹਿਯੋਗ ਹੈ, ਸੰਗਤਾਂ ਦਾ ਆਸ਼ੀਰਵਾਦ ਹੈ, ਸਭ ਤੋਂ ਵੱਡੀ ਕਿਰਪਾ ਗੁਰੂ ਮਹਾਰਾਜ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਹੈ। ਸੋ ਮੈਂ ਜ਼ਰੂਰ ਇੱਕ ਬੇਨਤੀ ਛੱਡ ਕੇ ਜਾਊਂਗਾ ਕਿ ਚਾਰ ਕੁ ਪ੍ਰੋਗਰਾਮ ਸਾਲ ਦੇ ਇਸ ਲੈਵਲ ਦੇ, ਮੈਂ ਇਹ ਨਹੀਂ ਕਹਿੰਦਾ ਵੀ ਚਾਰ ਦਸਤਾਰ ਮੁਕਾਬਲੇ ਕਰਾਏ ਜਾਣ, ਚਾਰ ਪ੍ਰੋਗਰਾਮ ਇਸ ਲੈਵਲ ਦੇ ਜੇ ਨਗਰ ਦੇ ਵਿੱਚ ਮਿੱਥ ਕੇ ਕਰਾਏ ਜਾਣ ਸਾਲ ਦੇ, ਤਾਂ ਮੈਨੂੰ ਨਹੀਂ ਲੱਗਦਾ ਵੀ ਇਹਦੇ ਵੱਡੀ ਪ੍ਰਾਪਤੀ ਸਾਡੇ ਨਗਰ ਦੀ ਕੀ ਹੋਵੇਗੀ। ਆਪਾਂ ਕਮਾਉਂਦੇ ਹਾਂ, ਰੋਟੀ ਖਾ ਕੇ ਚਲੇ ਜਾਂਦੇ ਹਾਂ, ਸੌਂ ਜਾਂਦੇ ਹਾਂ, ਇਹ ਗੱਲਾਂ ਸਭ ਦੇ ਹਿੱਸੇ 'ਚ ਆਈਆਂ ਹਨ, ਲੇਕਿਨ ਇਸ ਤੋਂ ਅੱਗੇ ਸੋਚਣਾ, ਸੋ ਇਹ ਜੋ ਸੋਚ ਹੈ ਉਹ ਤੁਹਾਡੇ ਸਾਹਮਣੇ ਹੈ। ਸੋ ਸਾਰੇ ਸਮੁੱਚੀ ਟੀਮ ਨੂੰ ਜੋ ਅੱਜ ਦਾ ਹੈ ਅਤੇ ਜੋ ਲੋਕ ਭਲਾਈ ਕੰਮ ਸਾਰਾ ਸਾਲ ਇਹਨਾਂ ਦੀ ਆਵਾਜ਼ ਅੱਖ ਦੇਖਦੀ ਰਹਿੰਦੀ ਵੀ ਕਿੱਥੇ ਪੈਸਾ ਕਿਹੜੇ ਤਰੀਕੇ ਨਾਲ ਲਾਉਣਾ ਫਾਇਦਾ ਹੋਵੇ, ਸੋ ਵਧਾਈ ਦੀ ਪਾਤਰ ਹੈ। ਦੂਜੀ ਗੱਲ, ਤੁਹਾਡੇ ਜਾਣੇ ਪਛਾਣੇ ਚੈਨਲ ਵਾਲੇ ਵੀਰ, ਪ੍ਰੈਸ ਵਾਲੇ ਵੀਰ, ਉਹ ਇਸ ਪ੍ਰੋਗਰਾਮ ਨੂੰ ਵਿਦੇਸ਼ਾਂ ਤੱਕ ਪਹੁੰਚਾ ਰਹੇ ਹਨ। ਉਸ ਇਹਨਾਂ ਟੀਮਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਉਹ ਅੱਧ ਬੋਲ ਤੇ ਤੁਹਾਡੇ ਨਗਰ ਹਨ। ਤੁਹਾਡੇ ਨਗਰ ਦਾ ਨਾਮ, ਆਪਣੇ ਨਿਹੋਲਕੇ ਦਾ ਨਾਮ ਸੇਵਾ ਦੇ ਜ਼ਰੀਏ। ਸੇਵਾ ਕਦੇ ਵੀ ਕੋਈ ਆਸਾਨ ਨਹੀਂ ਹੁੰਦਾ। ਗੁਰੂ ਮਹਾਰਾਜ ਦੇ ਆਪਾਂ ਆਸਾਨ ਨਹੀਂ ਕਰ ਸਕਦੇ, ਉਹਨਾਂ ਦੇ ਪ੍ਰੋਗਰਾਮ ਚੱਲਦੇ ਹਨ। ਅੱਜ ਇਸ ਸੇਵਾ ਦੇ ਜ਼ਰੀਏ ਤੁਹਾਡੇ ਨੌਜਵਾਨਾਂ ਦਾ, ਤੁਹਾਡੇ ਪਿੰਡ ਦਾ ਬੜੀਆਂ ਵੱਡੀਆਂ ਸੰਸਥਾਵਾਂ ਵਿੱਚ ਹੈ। ਹਜੂਰ ਸਾਹਿਬ ਤੱਕ ਤੁਹਾਡੇ ਨਗਰ ਦੀ ਅਰਦਾਸ ਹੁੰਦੀ ਹੈ ਤੇ ਆਪਾਂ ਇਹਨਾਂ ਸੇਵਾਵਾਂ ਨੂੰ ਕਿਸੇ ਵੀ ਕੀਮਤ ਤੇ ਜਾਰੀ ਰੱਖੀਏ, ਇਹ ਤਹਈਆ ਕਰੀਏ, ਇਹ ਪ੍ਰਣ ਕਰੀਏ। ਸੋ ਅਖੀਰ ਦੇ ਵਿੱਚ ਸਮੁੱਚੀ ਟੀਮ ਨੂੰ, ਨਗਰ ਨਿਵਾਸੀਆਂ ਨੂੰ ਤੇ ਆਈਆਂ ਹੋਈਆਂ ਸੰਗਤਾਂ ਨੂੰ ਜੀ ਆਇਆਂ। ਸੋ ਇੱਥੇ ਹੀ ਫਤਿਹ ਬੁਲਾਉਂਦਾ, ਵਧਾਈ ਦੇ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ। ਦੋ ਮਿੰਟ ਰਹਿ ਗਏ ਨੇ, ਦੋ ਮਿੰਟ, ਦੋ ਮਿੰਟ ਤੋਂ ਵੀ ਘੱਟ ਸਮਾਂ ਰਹਿ ਗਿਆ। ਜਦੋਂ ਟਾਈਮ ਖਤਮ ਹੋ ਗਿਆ, ਅਸੀਂ ਜੈਕਾਰਾ ਛੱਡ ਰਹੇ ਹਾਂ ਤੇ ਤੁਸੀਂ ਉੱਥੇ ਹੀ ਦਸਤਾਰ ਨੂੰ ਛੱਡ ਰਹੇ ਹਾਂ ਜਿੱਥੇ ਤੱਕ ਬੰਨੀ ਹੋਈ ਹੈ। ਡੇਢ ਮਿੰਟ ਰਹਿ ਗਿਆ,
ਟਾਈਮ ਦੱਸੀ ਚਲੋ।
ਡੇਢ ਮਿੰਟ ਰਹਿ ਚੁੱਕਿਆ ਹੈ, ਡੇਢ ਤੋਂ ਵੀ ਘੱਟ ਰਹਿ ਗਿਆ ਟਾਈਮ। ਇੱਕ ਮਿੰਟ ਰਹਿ ਗਿਆ, ਇੱਕ ਮਿੰਟ, ਇੱਕ ਮਿੰਟ ਰਹਿ ਗਿਆ, ਇੱਕ ਮਿੰਟ। ਇੱਕ ਮਿੰਟ ਦੀ ਅਹਿਮੀਅਤ ਜਿਹੜਾ ਬੰਦਾ ਫਸਟ ਆਉਂਦਾ ਹੈ ਉਹਨੂੰ ਪਤਾ ਹੈ, ਤੇ ਜਿਹੜਾ ਬੰਦਾ ਹਾਰ ਜਾਂਦਾ ਹੈ ਜਾਂ ਜਿਹਦੀ ਕੋਈ ਪੋਜੀਸ਼ਨ ਨਹੀਂ ਆਉਂਦੀ ਉਹਨੂੰ ਪਤਾ ਹੈ। ਇੱਕ ਮਿੰਟ ਤੋਂ ਵੀ ਘੱਟ ਸਮਾਂ, ਤਕਰੀਬਨ ਪੰਜਾਹ ਸੈਕਿੰਡ, ਚਾਲੀ ਸੈਕਿੰਡ, ਚਾਲੀ ਸੈਕਿੰਡ ਰਹਿ ਗਏ ਨੇ, ਤੀਹ ਸੈਕਿੰਡ, ਤੀਹ ਸੈਕਿੰਡ ਰਹਿ ਗਏ ਨੇ, ਤੀਹ ਸਕਿੰਟ। ਪਲ ਪਲ ਟਾਈਮ ਭੱਜਿਆ ਜਾ ਰਿਹਾ ਹੈ ਘੋੜੇ ਦੀਆਂ ਵਾਂਗਾਂ ਵਾਂਗ, ਫੜਿਆ ਨਹੀਂ ਜਾ ਰਿਹਾ ਘੋੜੇ ਦੀਆਂ ਵਾਂਗਾਂ ਵਾਂਗ। ਤਕਰੀਬਨ ਵੀਹ ਸਕਿੰਟ, ਪੰਦਰਾਂ, ਦਸ ਸਕਿੰਟ ਰਹਿ ਗਏ ਨੇ, ਪੰਜ, ਬੋਲੇ।